ਚਲ ਆਹ ਅੱਖਾਂ ਤੇ ਆ ਗਿਆ ਸੀਸ।
ਕੋਈ ਨਾ ਕੋਈ ਨਾ ਚੱਲ
ਆ।
ਬਸ ਉੱਪਰਲਾ ਲਾ ਗਿਆ।
ਇਹ ਲਾ ਦੇ।
ਕੋਈ ਨਾ, ਆ ਜਾਓ ਉੱਥੇ ਤੱਕ। ਸਰਾਣੇ ਵੀ ਰੱਖਤੇ ਉਹਨਾਂ ਨੇ,
ਹਾਂ, ਠੀਕ ਆ।
ਉਹ ਤਾਂ ਮੂਹਰੇ ਰੱਖ ਲਓ।
ਐਫ ਚੁਤਾਲੀ, ਐਫ ਤਰਤਾਲੀ।
ਇਹ ਨਹੀਂ ਜਾ ਰਹੀ ਇੰਡੀਆ 'ਚ,
ਇਹ ਵੀ ਇੰਡੀਆ ਜਾ ਰਹੀ ਹੈ।
ਇਹ ਨਹੀਂ ਜਾ ਰਹੇ,
ਇਹਨੂੰ ਵੀ ਮੈਂ ਹੌਲੀ ਇਹਨੂੰ ਵੀ ਮੈਂ ਹੌਲੀ ਕੁ ਦਿਨ ਲੈ ਜਾਣਾ।
ਅਸੀਂ ਨਹੀਂ ਜਾ ਰਹੇ ਹੈਗੇ। ਤੇ ਡਿਪਾਰਚਰ ਪਹੁੰਚ ਗਏ ਜੀ ਆਪਾਂ ਟਰਮੀਨਲ ਵਨ ਉੱਤੇ, ਤੇ ਫਲਾਈਟਸ ਡਿਲੇ ਨੇਗੀਆਂ Air India ਦੀਆਂ। ਅੰਦਰ ਜਾ ਕੇ ਪਤਾ ਲੱਗਣਾ ਵੀ ਕਿੰਨੀ ਕੁ ਡਿਲੇ ਹੈਗੀ, ਕਿਉਂਕਿ ਤਿੰਨ ਚਾਰ ਵਾਰ ਡਿਲੇ ਹੋ ਚੁੱਕੀ ਹੈਗੀ ਫਲਾਈਟ। ਪਹਿਲਾਂ ਟਾਈਮ ਸੀਗਾ ਤਾਂ ਪੌਣੇ ਗਿਆਰਾਂ ਕੁਛ ਦਾ ਟਾਈਮ ਸੀ ਪਹਿਲਾਂ, ਫਿਰ ਇਹਨਾਂ ਨੇ ਇੱਕ ਵਜੇ ਦਾ ਟਾਈਮ ਦਿੱਤਾ, ਫਿਰ ਇੱਕ ਤੋਂ ਵੀ ਚੇਂਜ ਕਰਤਾ ਸੀ ਇਹਨਾਂ ਨੇ। ਚਲੋ ਹੁਣ ਅੰਦਰ ਜਾ ਕੇ ਪਤਾ ਲੱਗੂ ਕੀ ਕਹਿੰਦੇ ਨੇ। ਹੁਣ ਤਾਂ ਸ਼ਾਮ ਦਾ ਟਾਈਮ ਹੋਇਆ ਪਿਆ ਹੈਗਾ। ਇਹ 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 ਲੰਘ ਗਿਆ। ਲਓ ਜੀ, ਸਮੈਲਾਂ ਸਮੈਲਾਂ ਚੜੀਆਂ ਪਈਆਂ ਨੇ ਸਾਬੇ ਦੀਆਂ। ਡਿਪਾਰਚਰਸ ਲੈਵਲ ਥ੍ਰੀ ਤੇ ਨੇ ਡਿਪਾਰਚਰ। ਇੱਧਰੋਂ ਆਪਾਂ ਪਾਰਕਿੰਗ ਕਰਕੇ ਆਏ ਕਿ ਪੰਜਵੇਂ ਫਲੋਰ ਤੇ। ਲਓ ਜੀ, ਆ ਗਏ ਡਿਪਾਰਚਰ।
ਪਰ ਚੈਕਿੰਗ ਤਾਂ ਇੱਥੇ ਹੀ ਹੋ
ਯੂਜ਼ਲੀ ਜੇ ਕੋਈ ਪਾਸ ਇਹ ਗੇਟ ਨੰਬਰ ਜਿਹੜਾ ਬਾਰਾਂ, ਬਾਰਾਂ ਐਲ, ਤੇਰਾਂ, ਚੌਦਾਂ, ਪੰਦਰਾਂ ਇੱਧਰ ਲਾਸਟ ਵਾਲੇ ਦੇ, ਇਹ ਸਾਰੇ ਏਅਰ Canada ਦੇ ਨੇਗੇ ਜਾਂ ਯੂਨਾਈਟਿਡ ਸਟੇਟ ਨੂੰ ਜਿਹੜੇ ਜਾਂਦੇ ਨੇਗੇ। ਇਹ ਸਾਰੇ ਇੱਧਰ ਨੂੰ ਆਪ ਹੀ ਤੁਸੀਂ ਬੋਰਡਿੰਗ ਪਾਸ ਲੈ ਸਕਦੇ ਹੋਗੇ ਤੇ ਬੈਗ ਚੈੱਕ ਇਨ ਹੋ ਜਾਣਗੇ ਇੱਧਰੋਂ। ਫਲਾਈਟ ਦਾ ਸਟੇਟਸ ਚੈੱਕ ਕਰ ਲੈਂਦੇ ਆ ਜੀ। ਦਿੱਲੀ ਦਿੱਲੀ ਵਾਲੀ ਇੱਕ ਦਸ ਤੇ ਜਾਣੀ ਸੀ, ਏ ਆਈ ਇੱਕ ਸੌ ਅਠਾਸੀ, ਈ ਤਿਹੱਤਰ ਦੇ ਉੱਤੇ ਡਿਲੇ ਆ, ਦੋ ਪੰਦਰਾਂ ਤੇ ਕਰਤੀ ਹੈਗੀ। ਇਹ ਸਾਰੇ ਯੂ ਐਸ ਦੇ ਨੇ ਜੀ। ਪੱਚੀ ਤੋਂ ਤੀਹ ਮਿੰਟ ਦਾ ਕਹਿੰਦੇ ਟਾਈਮ, ਵੇਟਿੰਗ ਟਾਈਮ ਆ। ਇੱਥੇ ਮਤਲਬ ਦਾ ਸਿਕਿਉਰਿਟੀ ਵੀ ਹੋ ਜਾਂਦੀ ਇਹਨਾਂ ਦੀ ਯੂ ਐਸ ਵਾਲਿਆਂ ਦੀ। ਤੇ ਯੂ ਐਸ ਦੇ ਗੇਟ ਨੇਗੇ ਸਾਰੇ, ਗੇਟ ਐਫ ਦੇ ਉੱਤੇ ਯੂ ਐਸ ਹੈਗਾ। ਤੁਸੀਂ ਇੱਥੋਂ ਉਤਰ ਕੇ ਵੀ ਆ ਸਕਦੇ ਹੋ, ਅੰਦਰ ਐਂਟਰ ਕਰ ਸਕਦੇ ਹੋਗੇ। ਜਿਹੜੇ ਏਅਰ ਇੰਡੀਆ ਨੇ ਉਹ ਹੈਗੇ ਨੇ ਈ ਗੇਟ ਦੇ ਉੱਤੇ, ਟਰਮੀਨਲ ਥ੍ਰੀ ਵੀ ਇੱਧਰ ਨੂੰ ਹੀ ਆ ਜਾ ਕੇ। ਸੋ ਫਲਾਈਟ ਹੋ ਰਹੀ ਹੈ ਜੀ ਚੇਂਜ ਵਾਰ-ਵਾਰ, ਟਾਈਮ ਬਹੁਤ ਡਿਲੇ ਹੋਇਆ ਪਿਆ। ਹੁਣ ਸਵਾ ਦੋ ਦਿਖਾਈ ਜਾਂਦੇ ਨੇਗੇ। ਪਹਿਲਾਂ ਟਾਈਮ ਦਿਖਾ ਰਹੇ ਸੀਗੇ ਦਸ ਪੰਜਾਹ, ਫੇਰ ਦਿਖਾ ਰਹੇ ਸੀਗੇ ਬਾਰਾਂ ਚਾਲੀ ਤੇ ਹੁਣ ਸਵਾ ਦੋ। ਚਲੋ ਦੇਖਦੇ ਹਾਂ ਕੀ ਬਣਦਾ। ਪੁਲਿਸ ਵਾਲਿਆਂ ਦਾ ਬਣਾਇਆ ਹੋਇਆ ਉਹਦਾ ਕਾਊਂਟਰ, ਪੀਲ ਪੁਲਿਸ।
ਇਹਨਾਂ ਨੇ ਵੀ ਆਪਦਾ ਬਣਾਇਆ ਹੋਇਆ ਵੀ ਜੇ ਕਿਸੇ ਨੂੰ ਕੋਈ ਜ਼ਰੂਰਤ ਆ, ਤੁਸੀਂ ਇੱਥੇ ਆ ਸਕਦੇ ਹੋ ਪੁਲਿਸ ਵਾਲਿਆਂ ਕੋਲ। ਪੁਲਿਸ ਵਾਲਿਆਂ ਦਾ ਵੈਸੇ ਯਾਰੀ ਵੀ ਮਾੜੀ ਹੈ, ਦੁਸ਼ਮਣੀ ਵੀ ਮਾੜੀ ਹੈਗੀ। ਸੋ ਜਿਹੜੇ ਵੀ ਜਾ ਰਹੇ ਨੇ ਇੰਡੀਆ ਨੂੰ, ਤੁਸੀਂ ਗੇਟਸ ਡੀ ਐਂਡ ਈ 'ਤੇ ਜਦੋਂ ਤੁਸੀਂ ਆਉਂਦੇ ਹੋ ਨਾ, ਇੱਥੇ ਸਿਰਫ ਸਿਕਿਉਰਿਟੀ ਹੀ ਹੁੰਦੀ ਹੈਗੀ। ਤੁਸੀਂ ਲੈਵਲ ਜੀ 'ਤੇ ਜਾਣਾ ਗਾ, ਇੱਕ ਫਲੋਰ ਥੱਲੇ। ਤੁਸੀਂ ਜਿਵੇਂ ਐਂਟਰ ਕਰਦੇ ਹੋ ਨਾ ਇੱਥੋਂ, ਤਾਂ ਤੁਹਾਨੂੰ ਥੱਲੇ ਜਾਣਾ ਪੈਣਾ ਗਾ, ਉੱਥੇ ਜਾ ਕੇ ਤੁਹਾਡਾ ਚੈੱਕ ਇਨ ਹੋਊਗਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ, ਕਿਵੇਂ ਹੋ, ਠੀਕ ਹੋ ਸਾਰੇ? Welcome to my YouTube channel one three O T H I. ਸੋ ਅੱਜ ਜੀ ਮੰਮੀ ਜਾ ਰਹੇ ਨੇ ਪਿੰਡ ਨੂੰ, ਇੰਡੀਆ ਨੂੰ, Air India ਦੀ ਫਲਾਈਟ ਰਾਹੀਂ, ਅਤੇ ਫਲਾਈਟ ਹੋਈ ਪਈ ਆ ਡਿਲੇ। ਅਸੀਂ ਉਸ ਹਿਸਾਬ ਨਾਲ ਤੁਰੇ ਸੀ ਵੀ ਚਲੋ ਟਾਈਮ ਰੱਖ ਕੇ, ਬਟ ਸਵਾ ਕੁ ਛੇ ਦਾ ਟਾਈਮ ਹੋਇਆ ਹੋਇਆ ਹੈਗਾ ਐਂਡ ਫਲਾਈਟਸ ਆਰ ਡਿਲੇ, ਕਿਉਂਕਿ ਜਿਹੜੀ ਕੱਲ੍ਹ ਫਲਾਈਟ ਉੱਡਣੀ ਸੀਗੀ ਦੁਪਹਿਰੇ, ਉਹ ਅੱਜ ਉੱਡੀ ਆ ਦੁਪਹਿਰੇ। ਮੰਨ ਲਓ ਤਕਰੀਬਨ ਤੇਈ ਘੰਟੇ ਲੇਟ ਫਲਾਈਟ ਉੱਡੀ ਹੈਗੀ ਜਿਹੜੀ ਕੱਲ੍ਹ ਵਾਲੀ ਸਕੈਜੂਲ ਸੀਗੀ। ਸੋ ਅੱਜ ਵਾਲੀ ਫਲਾਈਟ ਆਲਰੇਡੀ ਮਾਰਨਿੰਗ ਦੇ ਵਿੱਚ ਉੱਡਣੀ ਸੀਗੀ ਉਹ ਤਕਰੀਬਨ ਦਸ ਕੁਛ 'ਤੇ, ਬਟ ਦੁਪਹਿਰਾ ਵੀ ਲੰਘ ਗਿਆ, ਹੁਣ ਸ਼ਾਮ ਵੀ ਹੋ ਗਈ, ਹੁਣ ਰਾਤ ਦਾ ਟਾਈਮ ਆ ਉਹਦਾ, ਅਤੇ ਦੇਖਦੇ ਹਾਂ, ਆ ਜਾਓ। ਇਹ ਜੀ ਫੇਰ ਆ ਗਿਆ ਇੰਟਰਨੈਸ਼ਨਲ ਅਰਾਈਵਲ। ਕੁਕੜੂ।
ਲਾ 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 ਅਸੀਂ।
ਚਲੋ ਤੁਸੀਂ Air India ਦਾ ਜੀ ਇਹਨਾਂ ਨੇ ਇੱਥੇ ਪਾਇਆ ਹੋਇਆ, ਕਹਿੰਦੇ please proceed to check in for Air India. ਅਤੇ ਤੁਸੀਂ ਖੱਜਲ ਖੁਆਰੀ ਨਾਲੋਂ ਤੁਸੀਂ ਨੋਰਮਲ ਡਿਪਾਰਚਰ 'ਤੇ ਜਾਓ ਅਤੇ ਗਰਾਊਂਡ ਲੈਵਲ 'ਤੇ ਆ ਜਾਓ, ਅਤੇ ਤੁਹਾਨੂੰ Air India ਮਿਲ ਜੂਗਾ ਇੱਧਰ ਕਿਤੇ। ਹਾਂ ਮਾਂ, ਕਿੱਧਰ ਨੂੰ ਜਾ ਰਹੀ ਅੱਜ?
ਮੈਂ ਪੁੱਤ ਇੰਡੀਆ ਜਾ ਰਹੀ ਹਾਂ।
ਇੰਡੀਆ ਕਿੱਥੇ?
ਆਪਦੇ ਘਰੇ।
ਆਪਦਾ ਘਰ ਕਿੱਥੇ?
ਫੌਜੇਵਾਲ।
ਸੋ ਮੰਮੀ ਅੱਜ ਜਾ ਰਹੇ ਨੇ ਜੀ ਵਾਪਸ ਪੰਜ ਮਹੀਨਿਆਂ ਤੋਂ ਬਾਅਦ।
ਹਾਂ,
ਅਤੇ ਤੈਨੂੰ ਕਿਵੇਂ ਲੱਗਿਆ Canada?
ਵਧੀਆ ਲੱਗਿਆ ਪੁੱਤ।
ਹੈਂ?
ਵਧੀਆ ਲੱਗਿਆ।
ਅਤੇ ਇੰਡੀਆ ਕਿਵੇਂ ਲੱਗਦਾ?
ਇੰਡੀਆ ਵੀ ਵਧੀਆ।
ਹੈਂ?
ਉਹ ਵੀ ਵਧੀਆ।
ਪਿੰਡ ਕਿਵੇਂ?
ਪਿੰਡ ਵੀ ਬਹੁਤ ਵਧੀਆ ਪੁੱਤ।
ਹੂੰ।
Canada ਵਧੀਆ ਲੱਗਣਾ ਹੀ ਸੀ ਪੁੱਤ, ਸੀਸ ਕੌਰ ਆਈ ਆ।
ਹੂੰ
ਹੂੰ।
ਹੂੰ। ਇਹ ਆ ਜੀ ਲਾਈਨ ਅਪ, ਉਹ ਧੁਰ ਤੱਕ ਲਾਈਨ ਬਣੀ ਹੋਈ ਹੈਗੀ। ਸੋ ਮੈਨੂੰ ਵੀ ਉਹਨਾਂ ਨੇ ਅਲਾਓ ਕਰਤਾ ਨਾਲ ਜਾਣ ਨੂੰ ਮੰਮੀ ਦੇ, ਮੈਂ ਚੈੱਕ ਇਨ ਕਰਵਾਉਂਗਾ। ਸਕਦੇ ਹੋਗੇ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਨੰਬਰ ਸਾਡਾ ਪਹਿਲਾਂ ਹੀ ਆ ਜੀ।
ਸੋ ਕਮਾਲ ਹੀ ਹੋ ਗਈ ਜੀ, ਹਜੇ ਉਹਨਾਂ ਨੇ ਚੈੱਕ ਇਨ ਸ਼ੁਰੂ ਕੀਤਾ ਸੀ ਅਤੇ ਆਪਣਾ ਨੰਬਰ ਪਹਿਲੇ 'ਤੇ ਲੱਗ ਗਿਆ। ਚੈੱਕ ਇਨ ਹੋ ਗਿਆ ਹੈਗਾ ਅਤੇ ਮੈਂ ਹੈਲਪ ਕਰਵਾ ਦਿੱਤੀ ਸੀ ਉਹਨਾਂ ਨੂੰ ਪੁੱਛ ਕੇ ਵੀ ਹੈਲਪ ਕਰਵਾ ਸਕਦੇ ਹੈਗੇ। ਸੋ ਇਹ ਥੋੜ੍ਹੀ ਜਿਹੀ ਇੱਥੇ ਲੀਨੀਅੰਸੀ ਹੈਗੀ ਆ ਵੀ ਤੁਸੀਂ ਕਹਿ ਸਕਦੇ ਹੋ ਵੀ ਮੈਂ ਇੱਥੇ ਹੈਲਪ ਕਰਨੀ ਹੈਗੀ। ਅਤੇ ਮੰਮੀ ਹੋ ਸੋ ਮੰਮੀ ਹੋਰੇ ਜਾ ਰਹੇ ਨੇ ਉੱਥੋਂ, ਹੁਣ ਸਿਕਿਉਰਿਟੀ ਹੋ ਜਾਣੀ ਹੈਗੀ। ਇਹਨਾਂ ਨੇ ਵੈਸੇ ਟਾਈਮ ਤੋਂ ਪਹਿਲਾਂ ਖੋਲ੍ਹਤੀ ਸੀਗੀ ਚੈੱਕ ਇਨ। ਸੋ ਇਹ ਨੇ ਜੀ ਗੇਟ ਡੀ ਅਤੇ ਈ ਸਿਕਿਉਰਿਟੀ ਵਾਲੇ, ਇੱਥੋਂ ਸਿਕਿਉਰਿਟੀ ਹੋ ਜਾਣੀ ਹੈਗੀ ਅਤੇ ਉਸ ਤੋਂ ਬਾਅਦ ਫਿਰ ਵੀਲ ਚੇਅਰ ਅਸਿਸਟੈਂਸ ਮਿਲ ਜੂਗੀ। ਠੀਕ ਹੈ ਨਾ, ਉਦੋਂ ਬਾਅਦ 'ਚ ਵੀਲ ਚੇਅਰ ਅਸਿਸਟੈਂਸ ਮਿਲ ਜੂ।
ਟਾਈਮ ਨਾਲ ਨਿਕਲੂ ਲੈ, ਕੁਛ ਵੀ ਨਹੀਂ ਹੈਗਾ।
ਚੰਗਾ,
ਚੱਲ
ਮੈਂ ਵੀ ਕਰ ਲਾਂ। ਹਾਂ, ਚੰਗਾ ਚੰਗਾ ਚੰਗਾ।
ਰੋਣ ਨੂੰ ਕੀ ਹੋਇਆ? ਆ ਤਾਂ ਜਾਣਾ।
ਕੀ ਹੋ ਗਿਆ? ਲੈ ਕਿਤੇ ਫੋਟੋ ਖਿੱਚ ਲਈ ਤੇ ਸਾਰੇ ਖੜ੍ਹ ਜਾ। Okay, bye bye. ਸੋ ਇਹ ਸਪੈਸ਼ਲ ਲਾਈਨ ਦੇ ਵਿੱਚ ਜਾ ਰਹੀ ਹੈ। ਆ ਜਾਓ ਇੱਧਰੋਂ, ਆ ਜਾਓ। Wheel chair. ਸੋ ਇੰਡੀਆ 'ਚ ਤਾਂ ਆਪਾਂ ਸਿਰਫ ਉੱਥੇ ਤੱਕ ਹੀ ਮਿਲ ਸਕਦੇ ਹਾਂ, ਇੱਥੇ ਆਪਾਂ ਸਿਕਿਉਰਿਟੀ ਤੱਕ ਮਿਲ ਸਕਦੇ ਹੈਗੇ। ਸੋ ਉੱਥੇ ਸਿਕਿਉਰਿਟੀ ਹੋਣੀ ਹੈਗੀ ਅਤੇ ਦੇਖ ਲਓ ਜੀ, ਆਪਾਂ ਇੱਥੇ ਤੱਕ ਮਿਲ ਸਕਦੇ ਹਾਂ। ਦਿਖਾ ਦਿਓ ਜਾ ਰਹੀ ਵੀ। ਵਜੇ ਹੈਗਾ, ਇੱਕ ਵਜੇ ਐਂਟਰੀ ਹੋਣੀ ਹੈ, ਇੱਕ ਵਜੇ, ਇੱਕ ਵਜੇ ਐਂਟਰੀ ਹੋਣੀ ਆ।
ਖੋਲ ਤਾਂ ਹਾਂਜੀ, ਸਾਰਾ ਕੁਝ ਹੋ ਗਿਆ, ਬੈਗ ਬੂਗ ਹੋ ਗਏ। ਕਿਵੇਂ ਦੇ ਦਵਾਂ ਵੀ ਉਹਦੀ ਸ਼ਕਲ ਦੇਖ ਕਿਵੇਂ ਹਾਏ
ਲਓ ਜੀ, ਉਹ ਉਧਰ ਮੰਮੀ ਦੀ ਸਿਕਿਉਰਿਟੀ ਹੋ ਰਹੀ ਆ
ਕਿਵੇਂ ਦੇਖਦੀ ਸੀ।
ਬਸ। ਹਾਂਜੀ, ਸੋ ਇਹਨਾਂ ਨੇ Air India ਦਾ ਦੇਖੋ, ਜਦੋਂ ਤੁਸੀਂ ਉੱਧਰੋਂ ਐਂਟਰੀ ਕਰਦੇ ਹੋ ਨਾ, ਪਾਰਕਿੰਗ ਚੋਂ ਆਉਂਦੇ ਹੋਗੇ, ਤਾਂ ਇਹਨਾਂ ਨੇ ਇੱਥੇ ਲਾਤਾ ਵੀ ਤੁਸੀਂ ਗਰਾਊਂਡ ਲੈਵਲ 'ਤੇ ਹੀ ਜਾਣਾ ਗਾ। ਤੁਸੀਂ ਇੱਥੋਂ ਐਲੀਵੇਟਰ ਲੈ ਕੇ ਗਰਾਊਂਡ ਲੈਵਲ 'ਤੇ ਜਾਓ ਅਤੇ ਉੱਥੇ ਚੈੱਕ ਇਨ ਕਰ ਲਿਓ। ਸੋ ਮੰਮੀ ਦੀ ਬੈਗਸ ਵੀ ਹੋ ਗਏ, ਠੀਕ ਹੈ ਜੀ। ਸੋ ਮੰਮੀ ਦੇ ਬੈਗਸ ਵੀ ਚਲੇ ਗਏ ਜੀ ਅਤੇ ਚੈੱਕ ਇਨ ਵੀ ਹੋ ਗਿਆ ਹੈਗਾ, ਬੋਰਡਿੰਗ ਪਾਸ ਮਿਲ ਗਿਆ ਐਂਡ ਸਿਕਿਉਰਿਟੀ ਵੀ ਹੋ ਗਈ। ਸੋ ਵੀਲ ਚੇਅਰ ਅਸਿਸਟ ਕਰਵਾਈ ਵੀ ਸੀ, ਉਹਦੇ ਨਾਲ ਚਲੇ ਗਏ ਨੇ ਉੱਧਰ। ਸੋ ਪਾਰਕਿੰਗ ਦੇ ਜੀ ਇੱਥੇ ਅਠੱਤੀ ਡਾਲਰ ਵਾਂਗੂ ਲੱਗ ਜਾਂਦੇ ਨੇਗੇ, ਪਰ ਐਂ ਵੀ ਥੋੜ੍ਹੀ ਜਿਹੀ ਕਨਵੀਨੀਐਂਟ ਆ ਵੀ ਤੁਸੀਂ ਜਿੰਨਾ ਟਾਈਮ ਮਰਜ਼ੀ ਖੜ੍ਹਾ ਲਓ। ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਦਾ ਐਂ ਉਹ ਆ ਸਿਸਟਮ ਜਿਹਾ, ਡੇਲੀ ਮੈਕਸੀਮਮ ਆ।
ਸਾਰੇ ਹਾਈਵੇ ਨਿਕਲਦੇ ਨੇ ਇੱਥੋਂ A to Z।